ਜ਼ਾਲਮ ਸਰਕਾਰ ਦੀ ਨਹੀਂ ਮੰਨੀ ਮਨਮਾਨੀ ਦੋਸਤੋ, ਭਗਤ ਸਿੰਘ ਅਜਿਹਾ ਯੋਧਾ ਸੀ ਜਿਸ ਨੇ ਦੇਸ਼ ਲਈ ਹੱਸ ਕੇ ਕੀਤੀ, ਹੱਸ ਕੇ ਦਿੱਤੀ ਕੁਰਬਾਨੀ ਦੋਸਤੋ, ਹੱਸ ਕੇ ਦਿੱਤੀ ਕੁਰਬਾਨੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ khatkar kalan ਵਿਖੇ ਮੌਜੂਦ ਹਾਂ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਇਹ ਪਿੰਡ ਹੈ ਤੇ ਕੱਲ ਤੇਈ ਮਾਰਚ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿੱਥੇ ਕੱਲ ਸ਼ਹੀਦੀ ਦਿਵਸ ਮੌਕੇ ਰਾਜ ਪੱਧਰੀ ਸਮਾਗਮ ਹੋਵੇਗਾ ਔਰ cm bhagwant maan ਜੀ ਕੱਲ ਇੱਥੇ ਪਹੁੰਚਣਗੇ। ਨਾਲ ਦੀ ਨਾਲ ਦੱਸ ਦਈਏ, ਸ਼ਹੀਦ ਭਗਤ ਸਿੰਘ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਅੰਦਰ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਸਮਾਰੋਹ ਵੀ ਹੋਵੇਗਾ ਔਰ ਜ਼ਿਲ੍ਹਾ ਹਸਪਤਾਲ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਇਹ ਨੀਂਹ ਪੱਥਰ ਜਿਹੜਾ ਉਹਦਾ ਸਮਾਰੋਹ ਹੋਵੇਗਾ ਤੇ ਸ਼ਹੀਦੀ ਦਿਵਸ ਮੌਕੇ ਰਾਜ ਪੱਧਰੀ ਸਮਾਗਮ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇਸ ਦੇ ਨਾਲ ਦੀ ਨਾਲ ਕੁਝ ਗੱਲਾਂ ਨੇ, ਕੁਝ ਸਵਾਲ ਨੇ ਜਿਹੜੇ ਮੈਂ ਕਰਨੇ ਆ, ਜਿਹਦੇ ਬਾਬਤ ਚਰਚਾ ਮੈਂ ਇਹਨਾਂ ਪਿੰਡ ਵਾਸੀ khatkar kalan ਪਿੰਡ ਦੇ ਲੋਕ ਅੱਜ ਵੀ ਕਰਕੇ ਗਏ ਆ। ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ ਤਾਂ ਪਿੰਡ ਵਾਸੀਆਂ ਨੇ ਬੇਨਤੀ ਕੀਤੀ, ਕਹਿੰਦੇ ਕਿ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕਹਿੰਦੇ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ, ਚਲੋ ਮਿਹਰਬਾਨੀ ਜੀ, ਉਹ ਕਹਿੰਦੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਰੱਖਦੇ ਹੋ ਕਿ ਸਾਡੇ ਪਿੰਡ ਬੱਸ ਕੋਈ ਨਹੀਂ ਜੀ ਰੁਕਦੀ ਔਰ ਦੂਰੋਂ ਪਾਰੋਂ ਦੇਸ਼ ਭਗਤ ਇੱਥੇ ਆਉਂਦੇ ਆ ਨਤਮਸਤਕ ਹੋਣ, ਸਜਦਾ ਕਰਨ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਔਰ ਮਿਊਜ਼ੀਅਮ ਦੇਖਣ ਲਈ, ਤਾਂ ਜੋ ਦੇਸ਼ ਭਗਤੀ ਦੇ ਜਜ਼ਬੇ ਨਾਲ ਜੁੜ ਸਕਣ। ਲੇਕਿਨ ਇੱਥੇ ਬੱਸ ਕੋਈ ਨਹੀਂ ਜੀ ਰੁਕਦੀ ਔਰ ਗੈਸਟ ਹਾਊਸ ਦਾ ਕੋਈ ਪ੍ਰਬੰਧ ਨਹੀਂ। ਜੇ ਥੋੜਾ ਅੱਗੇ ਜਾ ਕੇ, ਹਾਲਾਂਕਿ ਮਾਣਯੋਗ ਸੀਐਮ ਸਾਹਿਬ ਨੇ ਆਉਣਾ, ਤਾਂ ਆ ਤੁਸੀਂ ਦੇਖੋ ਕਿ ਜਿੱਥੇ ਤੁਰ ਕੇ ਜਾਣਾ ਉਹਨਾਂ ਨੂੰ ਸ਼ਿੰਗਾਰ ਦਿੱਤਾ ਗਿਆ, ਘਾਹ ਜਿਹੜਾ ਆ ਉਹਨੂੰ ਸਾਫ਼ ਕੀਤਾ ਜਾ ਰਿਹਾ, ਉੱਧਰ ਦਿਖਾ ਦੇ ਵੀ ਜੇ ਸਫਾਈ ਚੱਲ ਰਹੀ ਹੈ, ਆਲੇ ਦੁਆਲੇ ਅੱਖਾਂ ਨੂੰ ਜਿਹੜੀ ਹਰ ਇੱਕ ਚੀਜ਼ ਜਚੇ ਉਹ ਰੱਖੀ ਜਾ ਰਹੀ ਹੈ। ਲੇਕਿਨ ਵਾਸ਼ਰੂਮ ਜਿਹੜੇ ਉਹ ਬਹੁਤ ਗੰਦਲੇ ਆ, ਉੱਧਰ ਕਿਸ ਦਾ ਧਿਆਨ ਨਹੀਂ ਜਾਂਦਾ। ਆਹ ਗਮਲੇ ਰੱਖ ਦਿੱਤੇ ਗਏ ਆ ਕਿ ਮਾਣਯੋਗ ਸੀਐਮ ਸਾਹਿਬ ਦੀ ਅੱਖ ਨੂੰ ਜਚਣ, ਪਰ ਦੇਖੋ ਫਰਕ ਕੀ ਪੈਂਦਾ, ਜਦੋਂ ਬੰਦਾ ਆਮ ਹੁੰਦਾ ਫਿਰ ਤਾਂ ਹਰ ਇੱਕ ਚੀਜ਼ ਸਹੀ ਲੱਗਦੀ ਹੈ, ਲੇਕਿਨ ਜਦੋਂ ਬੰਦਾ ਖਾਸ ਹੋ ਜਾਂਦਾ ਫਿਰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਉਹਦੀ ਅੱਖ ਨੂੰ ਹਰੇਕ ਚੀਜ਼ ਜਚੇ, ਉਹਦੀ ਅੱਖ ਦੇ ਮੂਹਰੇ ਬਿਲਕੁਲ ਵੀ ਗੰਦਗੀ ਨਾ ਆਵੇ। ਲੇਕਿਨ ਅੱਖ ਦੇ ਮੂਹਰੇ ਗੰਦਗੀ ਨਾ ਆਉਣ ਨਾਲ ਗੰਦਗੀ ਸਾਫ਼ ਨਹੀਂ ਹੋ ਜਾਂਦੀ। ਤਾਂ ਬੇਨਤੀ ਇਹੀ ਹੈ, ਇੱਕ ਤਾਂ ਸਾਫ਼ ਸੁਥਰਾ ਹਮੇਸ਼ਾ ਲਈ ਰੱਖਿਆ ਜਾਵੇ, ਸਿਰਫ ਇੱਕ ਦਿਨ ਲਈ, ਮਿਊ- ਇੱਕ ਦਿਨ ਦੇ ਲਈ ਨਹੀਂ ਇਸ ਮਿਊਜ਼ੀਅਮ ਨੂੰ। ਦੂਜੀ ਗੱਲ ਕਿ ਵਾਸ਼ਰੂਮ ਦੀ ਫੈਸਿਲਿਟੀ ਨਹੀਂ ਹੈ, ਮਤਲਬ ਟੂਟੀਆਂ ਟਾਟੀਆਂ ਉੱਥੇ ਨਹੀਂ ਚੱਲਦੀਆਂ, ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਆ ਜਿਹੜੇ ਵੀ ਵਿਜ਼ਿਟਰਸ ਇੱਥੇ ਆਉਂਦੇ ਆ। ਤੇ ਉਸ ਦੇ ਨਾਲ ਦੀ ਨਾਲ ਪਿੰਡ ਵਾਸੀਆਂ ਦਾ ਕਹਿਣਾ ਕਿ ਇੱਥੇ ਕੋਈ ਵੀ ਬੱਸ ਨਹੀਂ ਰੁਕਦੀ ਔਰ ਮੂਹਰੇ ਚੌਂਕ ਬਣਨਾ ਚਾਹੀਦਾ, ਇਹ ਪਿੰਡ ਵਾਸੀਆਂ ਦੀ ਮੰਗ ਹੈ। ਤੇ ਉਸ ਤੋਂ ਵੀ ਉੱਪਰਲੀ ਗੱਲ ਉਹਨਾਂ ਨੇ ਇਹ ਕਿਹਾ ਕਿ ਅੰਡਰਪਾਸ ਜਿਹੜਾ ਆ ਪਿੰਡ ਦੇ ਅੰਦਰ, ਉੱਥੇ ਨਸ਼ੇੜੀ ਆ ਕੇ ਬਹੁਤ ਬਹਿੰਦੇ, ਜਿਹਦੇ ਕਰਕੇ ਸ਼ਾਮ ਵੇਲੇ ਪਿੰਡ ਵਾਸੀਆਂ ਨੂੰ, ਖਾਸ ਕਰਕੇ ਔਰਤਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤਾਂ ਇਹ ਗੱਲ ਜਿਹੜੀ ਹੈ ਮਾਣਯੋਗ ਸੀਐਮ ਸਾਹਿਬ ਤੱਕ ਪਹੁੰਚਣੀ ਚਾਹੀਦੀ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਪਿੰਡ ਹੈ। ਜੇ ਇੱਥੇ ਇਸ ਤਰੀਕੇ ਦੇ ਹਾਲਾਤ ਹੈ, ਜੇ ਇੱਥੇ ਪਿੰਡ ਵਾਸੀ ਨਾ ਖੁਸ਼ ਨੇ, ਤਾਂ ਫਿਰ ਆਪਾਂ ਬਾਕੀ ਪੰਜਾਬ ਦੀ ਗੱਲ ਕਿਵੇਂ ਕਰ ਸਕਦੇ ਹਾਂ ਕਿ ਅੱਜ ਆਪਾਂ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਹੁੰਬ ਹੁਮਾ ਕੇ ਮਨਾ ਰਹੇ ਹਾਂ। ਠੀਕ ਹੈ, ਰਾਜ ਪੱਧਰੀ ਸਮਾਗਮ ਹੋਣੇ ਚਾਹੀਦੇ ਆ, ਉਸ ਗੱਲ ਦੀ ਸ਼ਲਾਘਾ ਹੈ। ਜਿਹੜਾ ਨੀਂਹ ਪੱਥਰ ਰੱਖਣਾ ਮੈਡੀਕਲ ਕਾਲਜ ਦਾ, ਉਸ ਦੀ ਵੀ ਸ਼ਲਾਘਾ ਹੈ, ਪਰ ਪਿੰਡ ਵਾਸੀ ਜਿਹੜੇ ਦਿੱਕਤ ਮਹਿਸੂਸ ਕਰਦੇ, ਪਰੇਸ਼ਾਨੀ ਮਹਿਸੂਸ ਕਰਦੇ ਆ, ਉਹਨਾਂ ਦੀ ਗੱਲ ਵੀ ਰੱਖਣੀ ਬਹੁਤ ਜ਼ਰੂਰੀ ਹੈ। ਔਰ ਉਮੀਦ ਇਹ ਵੀ ਕਰਦੇ ਆ ਕਿ ਇਕੱਲਾ ਇਹ ਨੀਂਹ ਪੱਥਰ ਨਾ ਰਹਿ ਜਾਵੇ, ਕਿਤੇ ਨੀਂਹ ਪੱਥਰ ਨੀਹਾਂ 'ਚ ਖੜਾ ਉਡੀਕੀ ਨਾ ਜਾਵੇ ਕਿ ਕਦੋਂ ਮੇਰੇ ਤੇ ਢਾਂਚਾ ਬਣੇਗਾ। ਉਮੀਦ ਕਰਦੇ ਹਾਂ ਕਿ ਨੀਂਹ ਪੱਥਰ ਰੱਖਿਆ ਜਾਵੇਗਾ ਤੇ ਸਰਕਾਰ ਰਹਿੰਦੇ ਰਹਿੰਦੇ ਆ ਪ੍ਰੋਜੈਕਟ ਨੂੰ ਮੁਕੰਮਲ ਵੀ ਕੀਤਾ ਜਾਵੇਗਾ। ਤਾਂ ਕੱਲ ਲਈ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ, ਇੱਕ ਵਾਰ ਆਪਾਂ ਏਡੀਸੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਕੱਲ ਤੇਈ ਮਾਰਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸ਼ਹਾਦਤ ਦਾ ਫੰਕਸ਼ਨ ਮਨਾਇਆ ਜਾ ਰਿਹਾ ਹੈ। ਉਸ ਸੰਬੰਧ ਦੇ ਵਿੱਚ ਆਲਮੋਸਟ ਸਾਡੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਥੋੜ੍ਹੀਆਂ ਬਹੁਤੀਆਂ ਜੋ ਰਹਿ ਗਈਆਂ ਹਨ, ਉਹਨਾਂ ਨੂੰ ਵੀ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਕੱਲ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਥੇ ਰਾਜ ਪੱਧਰੀ ਸਮਾਗਮ ਨੂੰ ਇੱਥੇ ਸੰਬੋਧਨ ਕਰ ਰੈਲੀ ਨੂੰ ਸੰਬੋਧਨ ਕਰਨਗੇ ਅਤੇ ਆਪਣੇ ਸ਼ਰਧਾ ਦੇ ਫੁੱਲ ਸ਼ਹੀਦ ਆਜ਼ਮ ਦੇ ਚਰਨਾਂ 'ਚ ਅਰਪਿਤ ਕਰਨਗੇ।
ਸਰ, ਕਿੰਨੇ ਕੁ ਵਜੇ ਭਗਵੰਤ ਮਾਨ ਜੀ ਨੇ ਇੱਥੇ ਪਹੁੰਚਣਾ?
ਲਗਭਗ ਬਾਰਾਂ ਵਜੇ ਉਹਨਾਂ ਦਾ ਇੱਥੇ ਆਮਦ ਹੈਗੀ ਏ ਤੇ ਉਸ ਤੋਂ ਬਾਅਦ ਫੰਕਸ਼ਨ ਰੈਲੀ ਕਿਹੜੀ ਉਹ ਸਟਾਰਟ ਹੋ ਜਾਏਗੀ।
ਸਰ, ਰੈਲੀ ਵੀ ਇੱਥੇ ਹੋਣੀ ਕਿਸੇ ਜਗ੍ਹਾ?
ਇੱਥੇ ਹੀ, ਇਹ ਪਿੱਛੇ ਬੈ ਬੈਕ ਤੇ ਕਿਹੜੀ ਓਪਨ ਗਰਾਊਂਡ ਹੈਗੀ ਏ, ਉੱਥੇ ਰੈਲੀ ਹੋਣ ਜਾ ਰਹੀ ਹੈ।
ਜੀ, ਮਤਲਬ ਸੰਬੋਧਨ ਕਰਨਗੇ ਆਮ ਜਨਤਾ ਨੂੰ?
ਆਮ ਜਨਤਾ ਨੂੰ, ਆਵਾਮ ਨੂੰ ਸੰਬੋਧਨ ਕਰਨਗੇ।
ਸਰ, ਇੱਥੇ khatkar kalan ਆਉਣ ਦਾ ਪ੍ਰੋਗਰਾਮ ਹੈ ਕਿ ਇਸ ਤੋਂ ਨਵਾਂਸ਼ਹਿਰ ਵੀ ਜਾਣਾ ਜੀ ਉਹਨਾਂ ਨੇ?
ਉਸ ਤੋਂ ਪਹਿਲਾਂ ਇਹ ਨਵਾਂਸ਼ਹਿਰ ਸਰਕਾਰੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਗੌਰਮੈਂਟ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖਣਗੇ, ਕਿਉਂਕਿ ਕੱਲ੍ਹ ਸ਼ਹਾਦਤ ਦਾ ਹੈਗਾ ਤੇ ਇਹ ਰੈਲੀ ਹੋਏਗੀ ਤੇ ਲੋਕਾਂ ਨੂੰ ਬਿਠਾਉਣ ਲਈ ਇੱਕ ਸਿੰਗਰ ਵੀ ਰਵਿੰਦਰ ਗਰੇਵਾਲ ਜੀ ਵੀ ਇੱਥੇ ਆ ਰਹੇ ਹਨ।
ਠੀਕ ਹੈ ਜੀ। ਕ੍ਰਾਂਤੀਕਾਰੀ ਜਿਹੜੇ ਗੀਤ ਆ ਉਹ ਲੋਕਾਂ ਤੱਕ ਪਹੁੰਚ,
ਕ੍ਰਾਂਤੀਕਾਰੀ, ਦੇਸ਼ ਦੇਸ਼ ਨੂੰ ਕਰੇ ਸਮਰਪਿਤ, ਦੇਸ਼ ਭਗਤੀ ਵਾਲੇ।
ਦੇਸ਼ ਭਗਤੀ ਵਾਲੇ। ਠੀਕ ਹੈ ਜੀ, ਰੈਵੋਲੂਸ਼ਨ। ਠੀਕ ਹੈ, thank you.
ਹਾਂਜੀ, thank you, thank you.